ਗਾਂਧੀ ਦੀ ਫੋਟੋ ਨਾ ਦੇਖੋ ਜੀ, ਲਾਟਰੀ ਦੇਖੋ, ਇਹ ਪੇਪਰ ਲਾਟਰੀ ਦੀ ਵੈਲਿਊ ਹੈ। ਗਾਂਧੀ ਦੀ ਫੋਟੋ ਦਿਖਾ ਕੇ ਇਨਾਮ ਨਹੀਂ ਮਿਲਣਾ। ਜਿਹਦੇ ਕੋਲ ਹੈ ticket holder is ticket winner. ਤੇ ਉਹ ਲੋਕਾਂ ਨੂੰ ਅਪੀਲ ਹੈ ਕਿ ਜਿਨ੍ਹਾਂ ਨੇ ਫਿਜ਼ੀਕਲ ਲਾਟਰੀਆਂ ਪੇਪਰ ਦੀਆਂ ਲਈਆਂ, ਉਹੀ ਇਨਾਮ ਦਾ ਦਾਅਵਾ ਕਰ ਸਕਦੇ ਨੇ, ਕਿਉਂਕਿ ਜਿਹਦੇ ਕੋਲ ਲਾਟਰੀ ਨਹੀਂ ਹੈ, ਉਹ ਇਨਾਮ ਦਾ ਦਾਅਵਾ ਕਿਵੇਂ ਕਰੇਗਾ? ਬਹੁਤ ਸਾਰੇ ਸਕੈਮਰਸ ਨੇ ਜਿਨ੍ਹਾਂ ਨੇ ਇਹ 500 ਰੁਪਏ ਦੀ ਲਾਟਰੀ, ਤਿੰਨ ਟਿਕਟਾਂ, WhatsApp ਤੇ ਫੋਟੋਆਂ ਵੇਚੀਆਂ ਨੇ, ਮਤਲਬ ਫੋਟੋਆਂ ਪਿਓਰ ਫੇਕ ਨੇ। ਕਿਸੇ ਵੀ ਵਿਜੇਤਾ ਨੂੰ ਲਾਟਰੀ ਲੱਗੇ ਦੇ ਪੈਸੇ ਨਹੀਂ ਦੇਣੇ ਪੈਂਦੇ। ਦੂਸਰੀ ਗੱਲ, WhatsApp ਦੇ ਉੱਤੇ ਕੋਈ ਵੀ ਡਾਕੂਮੈਂਟਸ, ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਨਾ ਸ਼ੇਅਰ ਕਰੋ ਤੇ ਕਿਸੇ ਵੀ ਤਰ੍ਹਾਂ ਦੇ ਝਾਂਸੇ ਚ ਆ ਕੇ ਸਕੈਮਰ ਦੀ ਕਾਲ ਆਵੇ ਕਿ ਤੁਹਾਡਾ 5 ਲੱਖ ਲੱਗ ਗਿਆ, 10 ਲੱਖ ਲੱਗ ਗਿਆ, ਕਾਹਲੇ ਨਹੀਂ ਪੈਣਾ। ਜੇ ਤੁਸੀਂ ਪੈਸੇ ਦੇਣ ਤੋਂ ਪਹਿਲਾਂ ਆ ਕੇ ਸਾਡੇ ਕੋਲ ਪੁੱਛ ਲੈਂਦੇ ਹੋ ਤੇ ਅਸੀਂ ਜਾਣਕਾਰੀ ਦੇ ਦਾਂਗੇ। ਹੁਣ ਪੈਸੇ ਪਾ ਕੇ ਆਓਗੇ ਤੇ ਉਹਦੀ ਚ ਅਸੀਂ ਕੋਈ ਮਦਦ ਨਹੀਂ ਕਰ ਸਕਦੇ। ਰਿਜ਼ਲਟ ਦੀ ਕਾਹਲੀ ਨਾ ਮਚਾਓ। ਆਪਣੇ ਨਜ਼ਦੀਕੀ ਲਾਟਰੀ ਵਾਲੇ ਕੋਲ, ਬੇਸ਼ੱਕ ਲੁਧਿਆਣੇ ਦੇ ਹੋ ਜਾਂ ਪੰਜਾਬ ਦੇ ਹੋ, ਜਾ ਕੇ ਰਿਜ਼ਲਟ ਮਿਲਾਓ। ਅਫੀਸ਼ੀਅਲ ਨੰਬਰ ਜੋ ਕਿ ਸਾਡੇ ਲਿਫਾਫੇ ਤੇ ਲਿਖੇ ਹੋਏ ਨੇ, ਉਸ ਤੋਂ ਇਲਾਵਾ ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ। ਉਹ ਨੰਬਰ ਜਿਨ੍ਹਾਂ ਕੋਲ ਸੇਵ ਨੇ, ਲਿਫਾਫੇ ਤੇ ਨੇ, ਉਹ ਦੇਖ ਲੈਣ। ਉਹ ਰਿਜ਼ਲਟ ਦੀ ਕਾਪੀ ਅਸੀਂ ਉੱਥੇ ਵੀ ਪਾ ਦਿੰਦੇ ਹਾਂ।
ਸਰਕਾਰੀ ਲਾਟਰੀ ਔਰ ਖਾਸ ਕਰਕੇ ਬੰਪਰ ਪਾਉਣ ਵਾਲੇ ਲੋਕਾਂ ਦੇ ਲਈ ਇੱਕ ਅਹਿਮ ਜਾਣਕਾਰੀ ਲੈ ਕੇ ਹਾਜ਼ਰ ਹੋਏ ਆ, ਕਿਉਂਕਿ ਇਸ ਵਕਤ ਅਗਰ ਗੱਲ ਕਰੀਏ ਤਾਂ ਬੰਪਰ ਜਿਹੜੇ ਲੋਕ ਪਾਉਂਦੇ ਨੇ ਜਾਂ ਲਾਟਰੀ ਪਾਉਂਦੇ ਨੇ, ਉਹਨਾਂ ਦਾ ਕੱਲ ਇੱਕ ਪ੍ਰਾਈਜ਼ ਨਿਕਲਣਾ ਹੈਗਾ ਔਰ ਲੋਕ ਕਿਤੇ ਨਾ ਕਿਤੇ ਆਨਲਾਈਨ ਠੱਗੀ ਦਾ ਸ਼ਿਕਾਰ ਵੀ ਬਹੁਤ ਜ਼ਿਆਦਾ ਹੋ ਰਹੇ ਨੇ, ਜਿਸ ਕਾਰਨ ਲੋਕਾਂ ਨੂੰ ਕੋਈ ਵੀ ਕਿਸੇ ਦੀ ਤਰ੍ਹਾਂ ਦੀ ਗਲਤ ਇਨਫੋਰਮੇਸ਼ਨ ਜਿਹੜੀ ਹੈ ਉਹ ਨਾ ਜਾਵੇ। ਔਰ ਖਾਸ ਕਰਕੇ ਅਗਰ ਗੱਲ ਕਰੀਏ ਲੁਧਿਆਣੇ ਦੇ ਵਿੱਚ, ਜਿਨ੍ਹਾਂ ਵੱਲੋਂ ਇੱਕ ਰਵਾਇਤ ਹੀ ਜਿਹੜੀ ਹੈ ਸੈੱਟ ਹੋ ਚੁੱਕੀ ਹੈ, ਗਾਂਧੀ ਬ੍ਰਦਰਸ ਦੇ ਨਾਮ ਤੇ ਇਹਨਾਂ ਦੀਆਂ ਗਵਰਨਮੈਂਟ ਅਪਰੂਵਡ ਜਿਹੜੀਆਂ ਲਾਟਰੀ ਸੈਂਟਰਸ ਨੇ, ਲਾਟਰੀ ਵੇਚਣ ਦੀਆਂ ਦੁਕਾਨਾਂ ਨੇ, ਉਹਨਾਂ ਦੇ ਨਾਲ ਇੱਕ ਇਨਫੋਰਮੇਸ਼ਨ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ, ਕਿਉਂਕਿ ਲੋਕਾਂ ਨੂੰ ਆਨਲਾਈਨ ਫਰਾਡ ਤੋਂ ਬਚਾਉਣ ਦੇ ਲਈ ਔਰ ਖਾਸ ਕਰਕੇ ਵਿਜੇਤਾ ਜਿਨ੍ਹਾਂ ਦੇ ਕਿਸਮਤ ਵਾਲੇ ਲੋਕਾਂ ਦੇ ਇਨਾਮ ਨਿਕਲਣੇ ਨੇ, ਉਹਨਾਂ ਲਈ ਸਹੀ ਜਾਣਕਾਰੀ ਜਿਹੜੀ ਹੈ ਉਹ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਬਹੁਤ ਬਹੁਤ ਸਵਾਗਤ ਗਾਂਧੀ ਸਾਹਿਬ Ludhiana Live ਤੇ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਇਹ ਇੱਕ ਸੂਚਨਾ ਹੀ ਹੈ ਜੀ। ਲਾਟਰੀ ਦਾ ਡਰਾ ਨਾ ਕੱਲ ਹੋ ਰਿਹਾ ਜੀ 31 ਤਰੀਕ ਨੂੰ, ਤੇ 31 ਤਰੀਕ ਨੂੰ ਲਾਟਰੀ ਖੁੱਲਣੀ ਹੈ ਲਾਈਵ ਜ਼ਿਲ੍ਹਾ ਪਰਿਸ਼ਦ ਦੇ ਵਿਖੇ। ਇਹ ਉਹ ਲਿੰਕ ਹੈ YouTube ਦਾ ਲਾਈਵ। ਵੈਸੇ ਤੇ ਇਹਦੇ ਉੱਤੇ ਇੱਕ ਬਾਰਕੋਡ ਵੀ ਹੈ, ਹੋ ਸਕਦਾ ਹੈ ਕੱਲ ਲਾਈਵ ਦਾ ਖੁੱਲ ਜਾਏ, ਜੋ ਕਿ ਹਾਲੇ ਨਹੀਂ ਖੁੱਲ ਰਿਹਾ। ਫਿਲਹਾਲ ਲਈ ਜਿਹੜਿਆਂ ਲੋਕਾਂ ਨੇ ਲਾਟਰੀਆਂ ਖਰੀਦੀਆਂ ਨੇ, ਸਭ ਤੋਂ ਪਹਿਲਾਂ ਕੱਲ੍ਹ ਨਾ ਲੋਕ ਕਾਹਲੇ ਪੈ ਜਾਂਦੇ, 8 ਵਜੇ ਲਾਟਰੀ ਖੁੱਲੀ ਹੈ, 8 ਵਜੇ ਪੂਰਾ ਰਿਜ਼ਲਟ ਨਹੀਂ ਆਉਂਦਾ। ਰਿਜ਼ਲਟ ਆਉਣ ਨੂੰ, ਸੈੱਟ ਕਰਨ ਨੂੰ, ਇਨਾਮਾਂ ਦਾ ਵੇਰਵਾ ਵਿਸਥਾਰ ਨਾਲ ਦੱਸਣ ਨੂੰ ਰਿਜ਼ਲਟ ਦੀ ਕਾਪੀ 9, 9:30 ਵਜੇ ਸਾਡੇ ਤੱਕ ਪੁੱਜਦੀ ਹੈ।
ਤੇ ਉਸ ਤੋਂ ਬਾਅਦ ਅਸੀਂ ਰਿਜ਼ਲਟ ਆਪਣਾ WhatsApp ਦੇ ਨੰਬਰ, ਜਿਹੜੇ ਪੱਕੇ ਨੰਬਰ ਨੇ ਸਾਡੇ ਅਫੀਸ਼ੀਅਲ ਨੰਬਰ, ਜੋ ਕਿ ਸਾਡੇ ਲਿਫਾਫੇ ਤੇ ਲਿਖੇ ਹੋਏ ਨੇ, ਉਸ ਤੋਂ ਇਲਾਵਾ ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ। ਉਹ ਨੰਬਰ ਜਿਨ੍ਹਾਂ ਕੋਲ ਸੇਵ ਨੇ, ਲਿਫਾਫੇ ਤੇ ਨੇ, ਉਹ ਦੇਖ ਲੈਣ। ਉਹ ਰਿਜ਼ਲਟ ਦੀ ਕਾਪੀ ਅਸੀਂ ਉੱਥੇ ਵੀ ਪਾ ਦਿੰਦੇ ਆ। ਹੁਣ ਇੱਥੇ ਕੀ ਹੁੰਦਾ ਹੈ ਕਿ ਬਹੁਤ ਸਾਰੇ ਸਕੈਮਰਸ ਨੇ ਜਿਨ੍ਹਾਂ ਨੇ ਯਾਰ 500 ਰੁਪਏ ਦੀ ਲਾਟਰੀ, ਤਿੰਨ ਟਿਕਟਾਂ, WhatsApp ਤੇ ਫੋਟੋਆਂ ਵੇਚੀਆਂ ਨੇ। ਮਤਲਬ ਫੋਟੋਆਂ ਪਿਓਰ ਫੇਕ ਨੇ, ਡੁਪਲੀਕੇਟ ਨੇ, ਫਰਾਡ ਹੈ। ਔਰ 1200 ਦੀਆਂ ਤਿੰਨ ਵੇਚੀਆਂ ਨੇ, ਜਦ ਕਿ ਉਸ ਭਾਅ ਨੂੰ ਮੈਨੂੰ ਵੀ ਨਹੀਂ ਕਦੇ ਪੈ ਸਕਦੀ, ਭਾਵੇਂ ਮੈਂ 2 ਲੱਖ ਟਿਕਟ ਕੈਸ਼ ਤੇ ਕਿਉਂ ਨਾ ਜਾ ਕੇ ਚੱਕ ਲਵਾਂ। ਤੇ ਹੁਣ ਉਹੀ ਲੋਕ ਕੱਲ ਰਿਜ਼ਲਟ ਵੇਖਣ ਦੇ ਉਹੀ ਅਨਨੋਨ ਨੰਬਰਸ ਤੇ, ਤੇ ਉਹਨਾਂ ਦਾ ਇਨਾਮ ਕੱਢਿਆ ਜਾਏਗਾ, ਠੱਗੀ ਵਾਲਾ ਕੰਮ, ਫਿਰ ਉਹਨਾਂ ਕੋਲੋਂ ਪੈਸੇ ਚਾਰਜ ਕੀਤੇ ਜਾਂਦੇ। ਆਪਾਂ ਉਸ ਤੋਂ ਬਚਣਾ ਹੈ। ਹੁਣ ਕਿਵੇਂ ਬਚਣਾ ਹੈ, ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਰਿਜ਼ਲਟ ਲਾਈਵ ਦੇਖੋ ਗਵਰਨਮੈਂਟ ਦਾ YouTube channel ਤੇ, ਸਰਕਾਰੀ ਵੈਬਸਾਈਟ ਤੇ ਜਾ ਕੇ ਦੇਖੋ। ਜੇ ਨਹੀਂ ਪਿਆ ਤੇ ਅਗਲੇ ਦਿਨ ਦਾ ਇੰਤਜ਼ਾਰ ਕਰੋ। ਇਹ ਸਾਰੀ ਅਖਬਾਰਾਂ ਦਾ ਨਾਮ ਪੜ੍ਹ ਲਓ, ਇਹ ਸਾਰੀ ਅਖਬਾਰਾਂ ਦਾ ਨਾਮ ਪੜ੍ਹ ਲਓ, ਇਹਨਾਂ 'ਚ ਅਗਲੇ ਦਿਨ ਰਿਜ਼ਲਟ ਆ ਜਾਣਾ। ਠੀਕ ਹੈ ਜੀ। ਸਾਰੇ ਜਿਹੜੇ ਮੇਰੇ ਵੀਡੀਓ ਭਰਾ ਦੇਖ ਰਹੇ ਨੇ, ਸ਼ੇਅਰ ਕਰ ਦਿਓ। ਜਿਨ੍ਹਾਂ ਜਿਨ੍ਹਾਂ ਨੇ ਲਾਟਰੀ ਪਾਈਆਂ, ਉਹਨਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਰਿਜ਼ਲਟ ਆਉਂਦਾ ਦੇਖ ਲੈਣ। ਤੇ ਇਹ ਉਹਨਾਂ ਦਾ ਕੰਪਨੀ ਦਾ ਟੋਲ ਫ੍ਰੀ ਨੰਬਰ ਹੈ ਕਿ ਕੋਈ ਤੁਹਾਨੂੰ ਪੁੱਛੇ ਕਿ ਬਈ ਮੇਰੀ ਲਾਟਰੀ ਲੱਗੀ ਹੈ, ਮੈਨੂੰ ਪੈਸੇ ਪਾਣੇ ਪੈਣਗੇ? ਪਹਿਲੀ ਗੱਲ, ਕਿਸੇ ਵੀ ਵਿਜੇਤਾ ਨੂੰ ਲਾਟਰੀ ਲੱਗੇ ਦੇ ਪੈਸੇ ਨਹੀਂ ਦੇਣੇ ਪੈਂਦੇ। ਦੂਸਰੀ ਗੱਲ, WhatsApp ਦੇ ਉੱਤੇ ਕੋਈ ਵੀ ਡਾਕੂਮੈਂਟਸ, ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਨਾ ਸ਼ੇਅਰ ਕਰੋ। ਸਕੈਮਰਸ ਕੋਲ ਠੱਗੀ ਦੇ ਕਈ ਤਰ੍ਹਾਂ ਦੇ ਰਸਤੇ ਨੇ। ਬਾਅਦ ਚ ਪਬਲਿਕ ਸਾਨੂੰ ਆ ਕੇ ਕਹਿੰਦੀ ਹੈ ਕਿ ਤੁਹਾਡੀ ਫੋਟੋ ਲੱਗੀ ਸੀ ਦੁਕਾਨ ਦੀ ਤੇ ਮੇਰੀ ਫੋਟੋ। ਮੇਰੀ ਫੋਟੋ ਤੇ ਪੂਰੇ ਇੰਡੀਆ ਦੀ ਮੋਬਾਈਲ ਤੇ ਲਾ ਦਿਓ, ਉਹ ਮੈਂ ਥੋੜੀ ਹੋਇਆ। ਜਿਹੜੇ ਸਾਡੇ ਅਫੀਸ਼ੀਅਲ ਨੰਬਰ ਨੇ, ਉਹ ਲਿਫਾਫੇ ਤੇ ਲਿਖੇ ਨੇ, ਤੇ ਜਿਹੜੇ ਇਹ ਲਾਈਵ ਦਾ ਦੱਸਦਾ ਹੈ, ਤੇ ਉਹ ਲੋਕਾਂ ਨੂੰ ਅਪੀਲ ਹੈ ਕਿ ਜਿਨ੍ਹਾਂ ਨੇ ਫਿਜ਼ੀਕਲ ਲਾਟਰੀਆਂ ਪੇਪਰ ਦੀਆਂ ਲਈਆਂ, ਉਹੀ ਇਨਾਮ ਦਾ ਦਾਅਵਾ ਕਰ ਸਕਦੇ ਨੇ, ਕਿਉਂਕਿ ਜਿਹਦੇ ਕੋਲ ਲਾਟਰੀ ਨਹੀਂ ਹੈ, ਉਹ ਇਨਾਮ ਦਾ ਦਾਅਵਾ ਕਿਵੇਂ ਕਰੇਗਾ?
ਬਿਲਕੁਲ। ਅੱਛਾ ਗਾਂਧੀ ਸਾਹਿਬ, ਤੁਹਾਡੇ ਵੱਲੋਂ ਮੈਂ ਦੇਖਿਆ ਜਿਹੜੀ ਲਾਟਰੀਆਂ ਵੇਚੀਆਂ ਜਾ ਰਹੀਆਂ ਨੇ, ਬਕਾਇਦਾ ਤੁਸੀਂ ਐਨਵੈਲਪ ਦੇ ਵਿੱਚ ਪਾਉਂਦੇ ਹੋ ਔਰ ਉਹਦੇ ਉੱਤੇ ਆਪਣੀ ਮੋਹਰ ਵੀ ਲਗਾ ਕੇ ਦਿੰਦੇ ਹੋ।
ਜੀ, ਮੋਹਰ ਲਗਾਉਂਦੇ ਹਾਂ। ਉਸ ਦੇ ਉੱਤੇ ਨੰਬਰ ਲਿਖੇ ਹੋਏ ਨੇ, ਹਰ ਬ੍ਰਾਂਚ ਦਾ ਆਪਣਾ ਆਪਣਾ ਨੰਬਰ ਉੱਥੇ ਮੈਂਸ਼ਨ ਹੈ। ਆਪਾਂ ਘੰਟਾ ਘਰ ਵਾਲੀ ਦੁਕਾਨ ਤੇ ਚਾਰ ਨੰਬਰ ਦਿੱਤੇ ਹੋਏ ਨੇ, ਠੀਕ ਹੈ, ਦੁਕਾਨ ਤੇ ਡਿਸਪਲੇ ਵੀ ਦਿੱਤੇ ਹੋਏ ਨੇ। ਬਸ ਇੱਕੋ ਹੀ ਗੱਲ ਕਹਾਂਗਾ ਕਿ ਰਿਜ਼ਲਟ ਦੀ ਕਾਹਲੀ ਨਾ ਮਚਾਓ। ਆਪਣੇ ਨਜ਼ਦੀਕੀ ਲਾਟਰੀ ਵਾਲੇ ਕੋਲ, ਬੇਸ਼ੱਕ ਲੁਧਿਆਣੇ ਦੇ ਹੋ ਜਾਂ ਪੰਜਾਬ ਦੇ ਹੋ, ਜਾ ਕੇ ਰਿਜ਼ਲਟ ਮਿਲਾਓ ਤੇ ਕਿਸੇ ਵੀ ਤਰ੍ਹਾਂ ਦੇ ਝਾਂਸੇ ਚ ਆ ਕੇ ਸਕੈਮਰ ਦੀ ਕਾਲ ਆਵੇ ਕਿ ਤੁਹਾਡਾ 5 ਲੱਖ ਲੱਗ ਗਿਆ, 10 ਲੱਖ ਲੱਗ ਗਿਆ, ਕਾਹਲੇ ਨਹੀਂ ਪੈਣਾ, ਉਹਨੂੰ ਪੈਸੇ ਨਹੀਂ ਪਾਣੇ। ਤੁਸੀਂ ਆ ਕੇ ਸਾਡੇ ਕੋਲ ਹੀ ਅੱਛੇ ਦੁਕਾਨ ਤੋਂ ਵੈਰੀਫਾਈ ਕਰ ਲਓ, ਕਿਉਂਕਿ ਅੱਜ ਤੁਹਾਨੂੰ ਦੱਸ ਦਿੰਦਾ ਕਿ ਅੱਜ ਹੋ ਗਈ ਹੈ 30 ਤਰੀਕ ਤੇ 3:32 ਦਾ ਟਾਈਮ ਹੈ, ਇਹ ਵੀਡੀਓ ਸ਼ੂਟ ਹੋ ਰਹੀ ਹੈ ਤੇ ਲੋਕਾਂ ਨੇ ਕੱਲ ਹੀ 8 ਵਜੇ ਕਾਹਲੇ ਪੈ ਜਾਣਾ ਹੈ। ਤੇ ਬਾਰ-ਬਾਰ ਮੈਂ ਕਹਿ ਰਿਹਾ ਕਿ ਕੋਈ ਵੀ ਵਿਨਰ ਨੂੰ ਪੈਸਾ ਨਹੀਂ ਦੇਣਾ ਹੁੰਦਾ। ਜੇ ਤੁਸੀਂ ਪੈਸੇ ਦੇਣ ਤੋਂ ਪਹਿਲਾਂ ਆ ਕੇ ਸਾਡੇ ਕੋਲ ਪੁੱਛ ਲੈਂਦੇ ਹੋ ਤੇ ਅਸੀਂ ਜਾਣਕਾਰੀ ਦੇ ਦਾਂਗੇ। ਹੁਣ ਪੈਸੇ ਪਾ ਕੇ ਆਓਗੇ ਤੇ ਉਹਦੀ 'ਚ ਅਸੀਂ ਕੋਈ ਮਦਦ ਨਹੀਂ ਕਰ ਸਕਦੇ। ਜੇ ਤੁਹਾਡੇ ਨਾਲ ਕੋਈ ਠੱਗੀ ਹੋ ਵੀ ਗਈ ਹੈ, ਤੁਸੀਂ ਸਾਈਬਰ ਸੈੱਲ 'ਚ ਜਾ ਕੇ ਉਹਦੀ ਕੰਪਲੇਂਟ ਕਰੋ। 1930 ਨੰਬਰ ਤੇ ਵੀ ਕੰਪਲੇਂਟ ਹੋ ਜਾਂਦੀ ਹੈ ਜੀ। ਠੀਕ 8 ਵਜੇ ਲਾਈਵ ਰਿਜ਼ਲਟ ਹੋਣਾ ਹੈ, ਫਿਰ ਉਸ ਦੇ ਬਾਅਦ ਉਹਦੀ ਕਾਪੀ ਬਣਨੀ ਹੈ, ਗਜਟ ਹੋਣਾ ਆਫੀਸ਼ੀਅਲ। ਸਰਕਾਰੀ ਗਜਟ ਤੁਹਾਨੂੰ ਮਿਲੇਗਾ ਅਖਬਾਰਾਂ ਦੇ ਵਿੱਚ, ਸਰਕਾਰੀ ਗਜਟ ਮਿਲੇਗਾ ਦੁਕਾਨਾਂ ਦੇ ਵਿੱਚ। ਤੇ ਸਾਡੇ ਕਿਸੇ ਵੀ ਜਿਹੜੇ ਚੈਨਲ ਤੁਸੀਂ ਦੇਖਦੇ ਹੋ ਇੰਸਟਾ ਦੇ, ਉਹ ਬਲੂ ਟਿਕ ਵਾਲੇ ਨੇ। ਜਿਵੇਂ ਇੰਸਟਾ ਤੇ 85,000 ਤੋਂ ਵੱਧ ਫਾਲੋਵਰ ਹੋਏਗਾ, ਫੇਸਬੁੱਕ ਤੇ 1,41,000 ਤੋਂ ਵੱਧ ਹੋਏਗਾ ਤੇ YouTube ਤੇ ਵੀ 1 ਲੱਖ ਕੁਛ ਹਜ਼ਾਰ ਹੋਏਗਾ। ਜੇ 20, 50, 100, 2000 ਫਾਲੋਵਰ ਵਾਲਾ ਚੈਨਲ ਦੇਖ ਰਹੇ ਹੋ, ਉਹ ਸਾਡਾ ਨਹੀਂ ਹੈ। ਇਹੀ ਇੱਕ ਜਰੀਆ ਹੈ ਕਿ ਲਾਟਰੀ ਨਾ ਤੇ ਪਾਣੀ ਤੁਸੀਂ ਆਨਲਾਈਨ ਹੈ ਤੇ ਨਾ ਉਹਦਾ ਰਿਜ਼ਲਟ ਆਨਲਾਈਨ ਦੇਖਣਾ ਹੈ। ਆਨਲਾਈਨ ਦਾ ਮਤਲਬ ਹੀ ਫਰਾਡ ਹੈ।
ਯਾਨੀ ਕਿ ਆਪਾਂ ਅੱਜ ਵੀਰਵਾਰ ਹੈ, ਤਾਂ ਅੱਜ ਵੀਰਵਾਰ ਔਰ ਕੱਲ ਸ਼ੁੱਕਰਵਾਰ ਰਾਤੀ 8 ਵਜੇ ਰਿਜ਼ਲਟ ਨਿਕਲੇਗਾ ਲਾਈਵ, ਤੇ ਸ਼ਨੀਵਾਰ ਸਵੇਰੇ ਜਾ ਕੇ ਅਖਬਾਰਾਂ 'ਚ ਆਏਗਾ।
ਲਾਈਵ, ਆਏਗਾ ਸ਼ਨੀਵਾਰ ਨੂੰ। ਤੇ ਮੇਰੀ ਰਿਕਵੈਸਟ ਹੈ, ਜਿਨ੍ਹਾਂ ਨੇ ਲਾਟਰੀਆਂ ਲਈਆਂ ਨੇ, ਕਾਹਲੇ ਨਹੀਂ ਪੈਣਾ, ਇੱਕ ਮਹੀਨੇ ਦੀ ਮੋਹਲਤ ਹੈ, ਆਪਣੀਆਂ ਟਿਕਟਾਂ ਦੁਕਾਨਾਂ ਤੇ ਜਾ ਕੇ ਚੈੱਕ ਕਰਾਉਣੀਆਂ ਨੇ।
ਅੱਛਾ ਗਾਂਧੀ ਸਾਹਿਬ, ਇੱਕ ਚੀਜ਼ ਜਿਹੜੀ ਹੋਰ ਹੈਗੀ ਹੈ ਕਿ ਗਾਂਧੀ ਸਾਹਿਬ ਦੀ ਫੋਟੋ ਲੱਗੀ ਹੈ, ਗਾਂਧੀ ਸਾਹਿਬ ਦੀ ਫੋਟੋ ਦੇਖ ਕੇ ਮੈਂ ਇੱਕ ਬੰਪਰ ਉੱਥੋਂ ਲੈ ਲਿਆ WhatsApp ਦੇ ਉੱਤੋਂ, ਠੀਕ ਹੈ। ਉਹ ਹੁਣ ਮੈਂ ਕੀ ਕਰਦਾ ਕਿ ਮੈਨੂੰ ਤਾਂ ਇਹ ਪਤਾ ਕਿ ਮੈਂ ਗਾਂਧੀ ਬ੍ਰਦਰ ਤੋਂ ਜਿਹੜੀ ਇਹ ਟਿਕਟ ਖਰੀਦੀ ਹੈ, ਪਰ ਲੋਕੀ ਕੀ ਕਰਦੇ ਆ, ਰਿਜ਼ਲਟ ਪੁੱਛਣ ਲਈ ਤਾਂ ਹੋ ਸਕਦਾ ਤੁਹਾਨੂੰ ਕਾਲ ਕਰ ਲੈਣ, ਪਰ ਜਦੋਂ ਟਿਕਟ ਖਰੀਦਦੇ ਉਦੋਂ ਕਿਉਂ ਨਹੀਂ ਇਨਫੋਰਮੇਸ਼ਨ ਲੈਂਦੇ?
ਕਾਰਨ ਕੀ ਹੈ ਕਿ ਜਲਦਬਾਜ਼ੀ 'ਚ ਕਿ ਮੈਨੂੰ 1200 ਦੀਆਂ ਲਾਟਰੀਆਂ ਮਿਲ ਰਹੀਆਂ, ਘਰ ਬੈਠੇ ਲਾਟਰੀ ਪਾ ਰਹੇ ਹੋ ਨਾ, ਤੇ ਸਮਝ ਲਓ ਕੁਝ ਨਹੀਂ ਜੇ ਮਿਲਣਾ। ਲਾਟਰੀ ਪਾਉਣ ਲਈ ਤੁਹਾਨੂੰ ਸਾਡੀਆਂ ਦੁਕਾਨਾਂ ਤੇ ਜਾਂ ਕਿਸੇ ਚੰਗੀ ਦੁਕਾਨਾਂ ਤੇ ਜਾ ਕੇ ਖਰੀਦਣੀ ਚਾਹੀਦੀ ਹੈ। ਗਾਂਧੀ ਦੀ ਫੋਟੋ ਨਾ ਦੇਖੋ ਜੀ, ਲਾਟਰੀ ਦੇਖੋ, ਇਹ ਪੇਪਰ ਲਾਟਰੀ ਦੀ ਵੈਲਿਊ ਹੈ। ਗਾਂਧੀ ਦੀ ਫੋਟੋ ਦਿਖਾ ਕੇ ਇਨਾਮ ਨਹੀਂ ਮਿਲਣਾ। ਜਿਹਦੇ ਕੋਲ ਹੈ ticket holder is ticket winner.
ਪਤਾ ਕੀ ਹੈ ਜੀ, ਲੋਕਾਂ ਦੇ ਵਿੱਚ ਖਾਸ ਕਰਕੇ ਅਸੀਂ ਲੁਧਿਆਣੇ ਦੀ ਗੱਲ ਦੱਸ ਸਕਦੇ ਹੈਗੇ ਆ, ਕਿਉਂਕਿ ਇਹ ਅਸੀਂ ਜਿਹੜਾ ਆਪ ਐਕਸਪੀਰੀਅੰਸ ਕੀਤਾ, ਕਿਉਂਕਿ ਅਗਰ ਗਾਂਧੀ ਬ੍ਰਦਰ ਦੇ ਸਟਾਲ ਤੋਂ ਖਰੀਦੀਏ ਤਾਂ ਇੱਕ ਰਵਾਇਤ ਜੀ ਬਣ ਗਈ ਕਿ ਇੱਥੇ ਇਨਾਮ ਚਾਹੇ ਥੋੜਾ ਚਾਹੇ ਬਹੁਤਾ ਲੱਗਣਾ ਹੀ ਲੱਗਣਾ। ਇਸ ਕਰਕੇ ਵੀ ਲੋਕ ਜਿਹੜਾ ਇਹਨਾਂ ਕਾਊਂਟਰਾਂ ਤੋਂ ਟਿਕਟ ਖਰੀਦਦੇ ਆ। ਹੁਣ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਹੈਗਾ, ਰਿਜ਼ਲਟ ਆਉਣਾ ਤੁਹਾਡੇ ਕਸਟਮਰ ਦੇ ਲਈ ਕੀ ਰਿਜ਼ਲਟ ਉਹਨਾਂ ਤੱਕ ਪਹੁੰਚੇ, ਸਹੀ ਪਹੁੰਚੇ, ਕੀ ਤਰੀਕਾ ਰੱਖਿਆ?
ਸਵੇਰੇ 6 ਵਜੇ ਦੁਕਾਨ ਖੋਲ ਦਿੱਤੀ ਜਾਂਦੀ ਹੈ ਜੀ।
ਰਾਤ ਦੁਕਾਨ 10-10 ਵਜੇ ਤੱਕ ਖੋਲ ਰਹੇ ਹਾਂ, ਟਿਕਟਾਂ ਵੇਚਣ ਲਈ ਵੀ ਤੇ ਰਿਜ਼ਲਟ ਚੈੱਕ ਕਰਨ ਲਈ ਵੀ। ਠੀਕ ਹੈ, ਕਾਹਲੇ ਨਹੀਂ ਪੈਣਾ। ਐਤਵਾਰ, ਸ਼ੁੱਕਰਵਾਰ ਲਾਟਰੀ ਖੁੱਲ ਰਹੀ ਹੈ, ਸ਼ਨੀਵਾਰ ਰਿਜ਼ਲਟ ਅਖਬਾਰ 'ਚ ਨਹੀਂ ਦੇਖਿਆ, ਦੁਕਾਨ ਤੇ ਜਾ ਕੇ ਦੇਖ ਲਓ। ਅੱਜ ਨਹੀਂ ਜਾ ਪਾ ਰਹੇ, ਕੱਲ ਦੇਖ ਲਓ। ਦੂਰ ਦੇ ਰਹਿਣ ਵਾਲੇ ਹੋ, ਉੱਥੇ ਨੇੜੇ ਤੇੜੇ ਕਿਸੇ ਕਾਊਂਟਰ ਤੇ ਦੇਖ ਲਓ। ਬਾਕੀ ਜ਼ਰੂਰ ਵਿਸ਼ਵਾਸ ਨਾਲ ਕਹਾਂਗਾ ਕਿ ਜਿਨ੍ਹਾਂ ਨੇ ਤੇ ਫਿਜ਼ੀਕਲ ਲਾਟਰੀ ਪਾਈ ਹੈ, ਉਹ ਤੇ ਫਿਰ ਵੀ ਉਹਨਾਂ ਨੂੰ ਆਲ ਦਾ ਬੈਸਟ, ਤੇ ਜਿਨ੍ਹਾਂ ਨੇ ਆਨਲਾਈਨ ਲਾਟਰੀ ਪਾਈ ਹੈ, ਸਮਝ ਲਓ ਕੁਝ ਵੀ ਨਹੀਂ ਮਿਲਣਾ, ਕੋਈ ਪੈਸਾ ਨਾ ਦੇਣਾ, ਬਚ ਜਾਓ। ਤੁਹਾਡੀ ਗੱਲ ਦਾ ਜਵਾਬ ਦੇਣਾ, 100 ਵੀਡੀਓ ਬਣਾ ਚੁੱਕੇ ਹਾਂ ਅਵੇਅਰਨੈਸ ਦੀ, ਹੁਣ ਵੀ ਲੋਕ ਭੋਲੇ ਨੇ। ਤੇ ਸਾਈਬਰ ਫਰਾਡ ਨੂੰ ਰੋਕਣ ਲਈ ਤੁਸੀਂ ਕੋਈ ਚੀਜ਼ ਅਵੇਅਰਨੈਸ ਹੈ। ਮੇਰੀ ਦੁਕਾਨ ਦੁੱਗਰੀ ਹੈ, ਮੇਰੀ ਦੁਕਾਨ ਜੋਧਾਂ ਵੇ, ਮੇਰੀ ਦੁਕਾਨ ਘੰਟਾ ਘਰ ਹੈ, ਮੇਰੀ ਦੁਕਾਨ ਘੰਟਾ ਘਰ 48 ਨੰਬਰ ਹੈ, ਸਮਰਾਲਾ ਚੌਂਕ ਹੈ। ਹੋਰ 10 ਬ੍ਰਾਂਚਾਂ ਖੋਲ ਦਾਂਗਾ ਤੁਹਾਡੀ ਸੇਵਾ ਖਾਤਰ। ਲੇਕਿਨ ਆਨਲਾਈਨ ਭਾਈ ਪਾ ਰਹੇ ਹੋ ਤੇ ਗਾਂਧੀ ਦੀ ਫੋਟੋ ਦੇਖ ਕੇ ਪਾ ਰਹੇ ਹੋ ਤੇ ਭਾਈ ਬੜੀ ਵੱਡੀ ਗਲਤੀ ਕਰ ਰਹੇ ਹੋ, ਬਸ।
ਇੱਕ ਚੀਜ਼ ਹੋਰ ਗਾਂਧੀ ਸਾਹਿਬ, ਇੱਕ ਉਪਰਾਲਾ ਹੋਰ ਕੀ ਕੀਤਾ ਜਾ ਸਕਦਾ ਹੈ? ਇਹ ਜਿਹੜੀ ਟਿਕਟ ਹੈ, ਤੁਸੀਂ ਇਹਦੇ ਤੋਂ ਦਿਖਾਇਆ ਹੈ ਕਿ ਇਹ ਬਾਰਕੋਡ ਹੈਗਾ।
ਦੇਖੋ, ਸਭ ਤੋਂ ਪਹਿਲਾਂ ਨਾ ਮੈਂ ਇਹ ਗੱਲ ਦੱਸਦਾ, ਮੇਰੇ ਖਿਆਲ ਹਾਲੇ ਤੇ ਆ ਨਹੀਂ ਰਿਹਾ ਕਿਉਂਕਿ ਕੱਲ ਹੀ ਆਏਗਾ ਲਾਈਵ ਦਾ।
ਜੀ, ਠੀਕ ਹੈ।
1% ਦੇਖੋ ਸਰਕਾਰ ਦੇ ਕੰਮ ਨੇ, ਮੈਂ ਤੇ ਉਹਨਾਂ ਕੀ ਕਹਿ ਸਕਦਾ ਜਿੰਨੀ ਮੈਨੂੰ ਸਮਝ ਹੈ। ਮੈਂ ਸਰਕਾਰ ਨੂੰ ਨਿਵੇਦਨ ਕੀਤਾ ਕਿ ਲਾਟਰੀ ਦੇ ਉੱਤੇ ਇੱਕ ਬਾਰਕੋਡ ਐਸਾ ਬਣਾ ਦਿਓ ਜੋ ਸਿੱਧਾ ਲਾਈਵ ਦੇ ਉੱਤੇ ਲੈ ਜਾਂਦਾ ਹੈ। ਦੂਸਰੇ ਨੰਬਰ ਤੇ ਜਿੱਦਾਂ ਹੀ ਸਿੱਧਾ ਹੀ ਤੁਹਾਡੀ ਗਵਰਨਮੈਂਟ ਦੀ ਸਾਈਟ ਤੇ ਜਾ ਕੇ ਰਿਜ਼ਲਟ ਦੇਖੋ। ਮੈਂ ਗਵਰਨਮੈਂਟ ਨੂੰ ਇਹ ਵੀ ਕਿਹਾ ਕਿ ਤੁਸੀਂ ਆਪਣੀ ਵੈਬਸਾਈਟ ਤੇ ਸਭ ਤੋਂ ਪਹਿਲਾਂ ਰਿਜ਼ਲਟ ਪਾਓ ਤਾਂ ਕਿ ਜਨਤਾ ਗੁੰਮਰਾਹੀ ਨਾ ਹੋ ਸਕੇ। ਜਨਤਾ ਗੁੰਮਰਾਹ ਉਦੋਂ ਹੁੰਦੀ ਹੈ ਕਿ ਜਦ ਵੈਬਸਾਈਟ ਤੇ ਰਿਜ਼ਲਟ ਲੇਟ ਪੈਂਦਾ ਹੈ ਤੇ ਲੋਕਾਂ ਨੂੰ ਕਾਹਲੀ ਹੁੰਦੀ ਹੈ, ਕਿਉਂਕਿ 11 ਕਰੋੜ ਦੇ ਸੁਪਨੇ ਤੇ ਲੋਕ ਮਹੀਨੇ ਦੇ ਦੇਖ ਰਹੇ ਹੁੰਦੇ ਨੇ ਤੇ ਫੇਕ ਬੰਦਾ ਆ ਕੇ ਕਹਿੰਦਾ ਤੁਹਾਡੀ ਲੱਗ ਗਈ। ਭਾਈ ਘਬਰਾਓ ਨਾ, ਲੱਗੀ ਹੈ, ਪਹਿਲਾਂ ਅਖਬਾਰ ਦੇਖੋ, ਸਰਕਾਰੀ ਗਜ਼ਟ ਦੇਖੋ, ਕੰਪਨੀ ਨੇ ਟੋਲ ਫ੍ਰੀ ਨੰਬਰ ਦੇ ਦਿੱਤਾ ਹੈ। ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਇੱਥੋਂ ਵੈਰੀਫਾਈ ਕਰ ਲਓ। ਬਾਕੀ ਮੈਂ ਤੇ ਇੰਨਾ ਕੀ ਤੁਹਾਡੀ ਹੈਲਪ ਕਰ ਸਕਦਾ। ਐਂਡ ਆਫ ਦਾ ਡੇ ਅਗਰ ਤੁਸੀਂ ਪੈਸੇ ਦੇ ਕੇ ਕਿਸੇ ਨੂੰ ਮੇਰੀ ਦੁਕਾਨ ਤੇ ਆ ਰਹੇ ਹੋ ਔਰ ਮੈਨੂੰ ਬੋਲ ਰਹੇ ਹੋ, ਦਿਲ ਤੇ ਹੱਥ ਰੱਖ ਕੇ ਕਹਿਣਾ ਕਿ ਮੈਂ ਕਦੇ ਵੀ ਆਨਲਾਈਨ ਲਾਟਰੀ ਪ੍ਰਮੋਟ ਨਹੀਂ ਕੀਤੀ ਤੇ ਮੈਂ ਕਦੇ ਵੀ ਨਹੀਂ ਕਿਹਾ ਆਨਲਾਈਨ ਪੈਸੇ ਪਾ ਦਿਓ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗਾਂਧੀ ਸਾਹਿਬ, ਐਡੀ ਵੱਡੀ ਔਰ ਇੰਨੀ ਖਾਸ ਇਨਫੋਰਮੇਸ਼ਨ ਸਾਂਝਾ ਕਰਨ ਲਈ। ਔਰ ਤੁਹਾਨੂੰ ਵੀ ਦੱਸ ਦਈਏ, ਇਹ ਇਕੱਲੇ ਟੋਲ ਫ੍ਰੀ ਨੰਬਰ ਹੀ ਨਹੀਂ, ਸਕੈਨਰ ਕੋਡ ਹੀ ਨਹੀਂ, ਅਗਰ ਤੁਸੀਂ ਬੰਪਰ ਪਾਇਆ ਹੈਗਾ ਤਾਂ ਗਾਂਧੀ ਬ੍ਰਦਰਜ਼ ਦੇ ਕਿਸੇ ਵੀ ਕਾਊਂਟਰ ਤੇ ਜਾ ਕੇ ਤੁਸੀਂ ਰਿਜ਼ਲਟ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਔਰ ਖਾਸ ਇੱਕ ਅਪੀਲ ਜੋ ਇਹਨਾਂ ਵੱਲੋਂ ਕੀਤੀ ਗਈ ਹੈ, ਇੱਕ ਮਹੀਨੇ ਦਾ ਸਮਾਂ ਹੈ। ਇਸ ਕਰਕੇ ਕਾਹਲੀ ਨਾ ਕਰੋ, ਇੱਕ ਦਿਨ ਲੇਟ ਕਰ ਸਕਦੇ ਹੋ, ਕਰ ਲਓ, ਕੋਈ ਦਿੱਕਤ ਨਹੀਂ, ਲੇਕਿਨ ਇਹਤਿਆਤ ਦੇ ਨਾਲ ਜਿਹੜਾ ਹੈ ਆਪਣੇ ਨੰਬਰ ਨੂੰ ਚੈੱਕ ਕਰੋ।
ਜਾਂਦੇ ਜਾਂਦੇ ਮੈਂ ਇੱਕ ਹੋਰ ਗੱਲ ਕਹਿ ਦਿੰਦਾ, ਜਿੱਥੇ ਤੇ ਅਖਬਾਰ 'ਚ ਤੁਹਾਨੂੰ ਫਿਜ਼ੀਕਲ ਰਿਜ਼ਲਟ ਦਿਖਣਾ ਹੈ, ਉੱਥੇ ਲਾਈਵ ਡਰਾਅ ਦੇ ਲਈ ਲੈ ਜਾਣ ਲਈ ਬਾਰਕੋਡ ਹੈ, ਇਹਨੂੰ ਤੁਸੀਂ ਲਾ ਦੇਣਾ ਸਕਰੀਨ ਤੇ।
ਬਿਲਕੁਲ।
ਤੇ ਇਹ ਤੁਹਾਡੇ ਲਈ ਸੀ, ਇੱਧਰ ਆ ਗਿਆ ਰਿਜ਼ਲਟ ਦੀ ਵਿਊ ਰਿਜ਼ਲਟ ਲਈ ਔਨ your mobile. ਸਾਰੀ ਚੀਜ਼ਾਂ ਨੇ, ਟੋਲ ਫ੍ਰੀ ਨੰਬਰ ਹੈ, ਮੇਰੇ ਲਿਫਾਫੇ ਤੇ ਨੰਬਰ ਲਿਖੇ ਨੇ।
ਫਿਰ ਵੀ ਤੁਹਾਨੂੰ ਤੱਤਲ ਮੱਛੀ ਹੋਏ ਕਿ ਮੈਂ ਜੀ ਮੇਰੀ ਲੱਗ ਗਈ ਜੀ, ਲੱਗ ਗਈ, ਲੱਗ ਗਈ, ਤੇ ਤੁਰੰਤ ਪੈਸਾ ਥੋੜ੍ਹੀ ਮਿਲ ਜਾਣਾ। ਫਿਜ਼ੀਕਲ ਟਿਕਟ ਜਮ੍ਹਾਂ ਹੋਣੀ ਹੈ ਜਾ ਕੇ ਸਰਕਾਰੀ ਦਰਬਾਰੇ ਲਾਟਰੀ ਆਫਿਸ 'ਚ ਜਮ੍ਹਾਂ।
ਫਿਜ਼ੀਕਲ ਤਾਂ ਚਾਹੀਦੀ ਹੀ ਚਾਹੀਦੀ ਹੈ।
ਅਗਰ ਫਿਜ਼ੀਕਲ ਨਹੀਂ ਹੈ, WhatsApp ਤੇ ਲਾਟਰੀ ਲਈ ਹੈ, ਸਮਝੋ ਨੋਟ WhatsApp ਤੇ ਹੀ ਰਹਿ ਜਾਣੇ ਨੇ। ਸਿੱਧਾ ਪੰਜਾਬੀ ਦਾ ਇਸ਼ਾਰਾ ਹੈ। ਲਾਟਰੀ ਕੋਲ ਹੈ, ਜੇਬ ਵਿੱਚ ਹੈ ਤੇ ਜੇਬਾਂ 'ਚ ਪੈਸੇ ਬੈਂਕਾਂ ਰਾਹੀਂ ਫਿਰ ਆ ਜਾਣੇ ਨੇ। ਕੋਈ ਪੈਸਾ ਨਹੀਂ ਦੇਣਾ ਕਿਸੇ ਨੂੰ। ਲਾਟਰੀ ਜੇਤੂ ਨੂੰ ਕੋਈ ਪੈਸਾ ਨਹੀਂ ਦੇਣਾ ਹੁੰਦਾ, ਉਹਨੂੰ ਤੇ ਪੈਸਾ ਮਿਲਦਾ ਹੈ। ਇਹ ਯਾਦ ਰੱਖਿਆ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਅਗਰ ਤੁਸੀਂ ਵੀ ਇਨਾਮ ਜਿੱਤ ਚੁੱਕੇ ਹੋ, ਤੁਹਾਡਾ ਨੰਬਰ ਲੱਗ ਚੁੱਕਾ ਹੈ, ਅਗਰ ਤੁਹਾਨੂੰ ਕੋਈ ਆ ਕੇ WhatsApp ਤੇ ਮੈਸੇਜ ਕਰਦਾ ਹੈ ਜਾਂ ਕੋਈ ਕਾਲ ਕਰਦਾ ਹੈ ਕਿ ਤੁਹਾਡੀ ਲਾਟਰੀ ਨਿਕਲੀ ਹੈ, ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦਾ ਹੈ, ਤਾਂ ਸੁਚੇਤ ਹੋ ਜਾਓ, ਸਤਰਕ ਹੋ ਜਾਓ, ਤੁਹਾਡੇ ਨਾਲ ਇਹ ਫਰਾਡ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਔਰ ਖਾਸ ਕਰਕੇ ਗਾਂਧੀ ਬ੍ਰਦਰਸ ਵੱਲੋਂ ਸ਼ੁਭਕਾਮਨਾਵਾਂ ਵੀ ਦਿੱਤੀਆਂ ਗਈਆਂ ਨੇ, ਕਿਉਂਕਿ ਕੱਲ ਰਾਤ ਨੂੰ 8 ਵਜੇ ਰਿਜ਼ਲਟ ਆਣਾ ਹੈ। ਇਸ ਕਰਕੇ ਸੰਯਮ ਰੱਖੋ, ਸਹੀ ਅਤੇ ਆਥੈਂਟਿਕ ਥਾਂ ਤੋਂ ਆਪਣੀ ਲਾਟਰੀ ਦਾ ਨੰਬਰ ਚੈੱਕ ਕਰੋ। ਔਰ ਅਗਰ ਕਿਸੇ ਤਰ੍ਹਾਂ ਦੀ ਫਿਰ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਦੀ ਜ਼ਰੂਰਤ ਪੈਂਦੀ ਹੈ, ਖਾਸ ਕਰਕੇ ਲੁਧਿਆਣੇ 'ਚੋਂ, ਤਾਂ ਗਾਂਧੀ ਬ੍ਰਦਰ ਦੇ ਕਿਸੇ ਵੀ ਸਟਾਲ ਦੇ ਉੱਤੇ ਤੁਸੀਂ ਜਾ ਕੇ ਇਨਫੋਰਮੇਸ਼ਨ ਲੈ ਸਕਦੇ ਹੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.